ਘਰ ਜਾ ਕੇ ਬਣਾਵਾਂਗੇ।
ਗੁਰੂ ਪਿਤਾ ਦੀ ਸ਼ਹੀਦੀ ਤੋਂ ਉਪਰੰਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਹੀ ਭਾਰੀ ਫੁਲਾਦੀ ਖੰਡੇ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ 30 ਮਾਰਚ 1699 ਦੀ ਵਿਸਾਖੀ ਵਾਲੇ ਦਿਨ ਇਸ ਪਾਵਨ ਸਥਿਤ, ਜਿੱਥੇ ਆਪਾਂ ਪਾਵਨ ਪਵਿੱਤਰ ਖੰਡੇ ਦੇ ਦਰਸ਼ਨ ਕਰਨੇ ਹਨ, ਉੱਥੇ ਬਾਕੀ ਸ਼ਸਤਰਾਂ ਦੇ ਵੀ ਦਰਸ਼ਨ ਕਰਨੇ ਹਨ ਸੰਗਤ ਜੀ। ਇਸ ਤਖਤੇ ਵਰਸ਼ ਨੂੰ ਆਪਣੇ ਕਰ ਕਮਲਾਂ ਵਿੱਚ ਲੈ ਕਰ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹਾਂ। ਤਿੰਨ ਵਾਰ ਪਥਰੀਲੀ ਧਰਤੀ ਵਿੱਚ ਮਾਰਿਆ ਪੁੱਟਿਆ, ਤਿੰਨ ਨਿਰਮਲ ਜਲ ਦੀਆਂ ਧਾਰਾਂ ਵਹੀਆਂ, ਸੰਗਤਾਂ ਨੇ ਜਲ ਛਕਿਆ, ਆਨੰਦ ਅਨੰਤਰ ਗੁਰੂ ਕੇ ਲਾਹੌਰ ਵਿਖੇ ਚੱਲ ਰਿਹਾ ਹੈ। ਸੰਗਤਾਂ ਛਕ ਕੇ ਆਨੰਦ ਮਾਣਦੀਆਂ ਹਨ। ਸਤਿਗੁਰਾਂ ਦੇ ਵਿਆਹ ਪੁਰਬਾਂ ਦੇ ਸੰਬੰਧ ਵਿੱਚ ਬਸੰਤ ਪੰਚਮੀ ਵਾਲੇ ਦਿਨ ਬੜਾ ਭਾਰੀ ਜੋੜ ਮੇਲ ਲੱਗਦਾ ਹੈ। ਦੂਸਰੀ ਸਾਖੀ, ਜਦੋਂ ਪਹਾੜੀਆਂ ਦਾ ਮਦਮਸਤ ਹਾਥੀ ਵੀ ਨਾਕਾਮ ਹੋ ਗਿਆ, ਇਹਨਾਂ ਰਾਜਿਆਂ ਵਿੱਚੋਂ ਕਿ ਪਾਤਸ਼ਾਹੀ 10, ਦੂਸਰੇ ਪਾਸੇ ਪਾਤਸ਼ਾਹੀ 10, ਜਿਹਦੇ ਮੁੱਠੇ ਉੱਤੇ ਲਿਖਿਆ ਹੋਇਆ ਹੈ ਅਕਾਲ ਸਹਾਇ। ਦੋਨੋਂ ਸ੍ਰੀ ਸਾਹਿਬ ਪਾਵਨ ਸਥਾਨਾਂ ਤੇ ਸ਼ੋਭਾ ਪਾ ਰਹੀਆਂ ਹਨ, ਜਿਨ੍ਹਾਂ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭਾਈ ਸਾਹਿਬ ਜੀ ਸੱਜੇ ਦੂਸਰੀ ਸਾਹਿਬ ਸੰਗਤ ਜੀ, ਇਹ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਕਰ ਕਮਲਾਂ ਦੀ ਹੈ, ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ।
ਗੁੱਸਾ ਬੜਾ ਹੀ ਭਾਅ
ਲੈਤੀ ਹੈ ਨਾ।
ਜ਼ਿਆਦਾ ਗੁੱਸਾ ਨਹੀਂ, ਉਹਨੇ ਸਿਰ ਮਾਰ ਲੈਣਾ ਬੈਠ ਕੇ।
ਹਮ ਪੈਰ ਖਿੱਲੇ ਹੋ ਗਏ ਗੁੱਸਾ ਕਰਕੇ ਸਾਡੇ ਨਾਲ ਨਹੀਂ ਆਇਆ, ਸਾਡੇ ਨਾਲ ਨਹੀਂ ਆਇਆ। ਪੈਰ।
ਬੇਟਾ, ਪਰੇ ਹੋ ਜਾਓ।
ਯਾਦਵਿੰਦਰ ਸਿੰਘ।
ਯਾਦਵਿੰਦਰ ਜੀ, ਇੱਥੇ ਇਤਿਹਾਸ ਕੀ ਹੈ? ਇੱਥੇ ਮੱਥਾ ਲੋਕ ਟੇਕਣ ਆਉਂਦੇ ਆ।
ਇੱਥੇ ਮਹਾਰਾਜ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ। ਬਾਬਾ ਜੀ ਇੱਥੇ ਤਪੱਸਿਆ ਕਰਦੇ ਸੀ, ਬਾਬਾ ਬੁੱਢਨ ਸ਼ਾਹ ਜੀ 775 ਸਾਲ ਤਪੱਸਿਆ ਕੀਤੀ। ਇਹਨਾਂ ਕੋਲ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ, ਕਹਿਣ ਲੱਗੇ ਸਾਈਂ ਜੀ, ਸਾਈਂ ਜੀ ਕੋਲ ਆਏ, ਸਾਈਂ ਜੀ ਕਹਿਣ ਲੱਗੇ ਦੁੱਧ ਪ੍ਰਵਾਨ ਹੈ, ਪਰ ਉਹ ਕਹਿੰਦੇ ਛੇਵੇਂ ਜਾਮੇ ਵਿੱਚ ਛਕਾਂਗੇ। ਸਾਈਂ ਜੀ ਨੇ ਉਹ ਦੁੱਧ ਆਪਣੇ ਧੂਣੇ ਵਿੱਚ ਦਬਾ ਕੇ ਰੱਖ ਲਿਆ ਤੇ ਸਮੇਂ ਦੀ ਉਡੀਕ ਵਿੱਚ ਬੈਠ ਗਏ।
ਪੰਜਾਂ ਪਾਤਸ਼ਾਹੀਆਂ ਦਾ ਸਮਾਂ ਲੰਘਿਆ। ਛੇਵੇਂ ਪਾਤਸ਼ਾਹ ਵੱਡੇ ਸਪੁੱਤਰ ਬਾਬਾ ਗੁਰਦਿੱਤਾ ਜੀ ਗੁਰੂ ਨਾਨਕ ਦੇਵ ਦਾ ਰੂਪ ਧਾਰ ਕੇ ਆਏ ਤੇ ਆ ਕੇ ਦੁੱਧ ਦੀ ਮੰਗ ਕੀਤੀ। ਸਾਈਂ ਜੀ ਨੇ ਧੂਣੇ ਵਿੱਚ ਦੱਬਿਆ ਹੋਇਆ ਦੁੱਧ 121 ਸਾਲ ਮਗਰੋਂ ਕੱਢਿਆ। ਜਿਵੇਂ ਕੱਚਾ ਰੱਖਿਆ ਸੀ, ਕੱਚੇ ਦਾ ਹੀ ਕੱਚਾ ਨਿਕਲਿਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਦੋਂ ਛੇਵੇਂ ਪਾਤਸ਼ਾਹ ਨੇ ਛਕਿਆ। ਦੁੱਧ ਛਕਣ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਦੇ ਇਲਾਕੇ 'ਚ ਪਿੰਡ ਜਿੰਦਵੜੀ ਅਸਥਾਨ ਤੇ ਇੱਕ ਬਿਰਧਾ ਬ੍ਰਾਹਮਣੀ ਮਾਈ ਦੀ ਮਰੀ ਪਈ ਗਊ ਨੂੰ ਨਿੰਮ ਦੀ ਛਟੀ ਨਾਲ ਸੁੱਚੇ ਜਲ ਦੇ ਛਿੱਟੇ ਦੇ ਕੇ ਬਾਬਾ ਗੁਰਦਿੱਤਾ ਜੀ ਨੇ ਜਿਉਂਦੀ ਕਰਤੀ। ਇਸ ਗੱਲ ਦਾ ਪਤਾ ਛੇਵੇਂ ਪਾਤਸ਼ਾਹ ਨੂੰ ਲੱਗਿਆ। ਪਾਤਸ਼ਾਹ ਨਾਰਾਜ਼ ਹੋ ਕੇ ਕਹਿਣ ਲੱਗੇ, ਬਾਬਾ ਜੀ, ਗੁਰੂ ਘਰ ਦੇ ਵਿੱਚ ਕਰਾਮਾਤ ਦਿਖਾਉਣੀ ਕਹਿਰ ਦੇ ਬਰਾਬਰ ਹੈ, ਜਾਂ ਤੇ ਗਊ ਦੇ ਬਦਲੇ ਸਰੀਰ ਤੁਸੀਂ ਛੱਡੋ, ਨਹੀਂ ਤਾਂ ਸਰੀਰ ਛੱਡ ਕੇ ਅਸੀਂ ਜਾਂਦੇ ਹਾਂ। ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਣੀਆਂ। ਬਾਬਾ ਜੀ ਕਹਿਣ ਲੱਗੇ, ਪਿਤਾ ਜੀ, ਕਰਾਮਾਤ ਅਸੀਂ ਦਿਖਾਈ ਹੈ, ਸਰੀਰ ਛੱਡ ਕੇ ਵੀ ਅਸੀਂ ਜਾਂਦੇ ਹਾਂ। ਪਿਤਾ ਜੀ ਨੂੰ ਨਮਸਕਾਰ ਕਰਕੇ ਪਿਛਲੇ ਸਥਾਨ ਤੇ ਸਾਈਂ ਜੀ ਪਾਸ ਆਏ। ਆ ਕੇ ਬੇਨਤੀ ਕੀਤੀ, ਸਾਈਂ ਜੀ, ਇਹ ਜਗ੍ਹਾ ਪਵਿੱਤਰ ਹੋ ਚੁੱਕੀ, ਸਾਨੂੰ ਪਿਤਾ ਜੀ ਦਾ ਹੁਕਮ ਹੋਇਆ ਇਹ ਜਗ੍ਹਾ ਤੇ ਸਰੀਰ ਛੱਡਣਾ, ਤੁਸੀਂ ਆਪਣਾ ਡੇਰਾ ਅਗਲੀ ਪਹਾੜੀ ਤੇ ਕਰ ਲਓ। ਸਾਈਂ ਜੀ ਕਹਿਣ ਲੱਗੇ, ਪਾਤਸ਼ਾਹ, ਇਹ ਜਗ੍ਹਾ ਵੀ ਤੁਹਾਡੀ, ਹੁਕਮ ਵੀ ਤੁਹਾਡਾ, ਤੂੰ ਬਾਬਾ ਗੁਰਦਿੱਤਾ ਦੇਸ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਪਾਤਸ਼ਾਹ, ਵਰਾਂ ਦੇ ਦਾਤੇ ਸੰਗਤਾਂ ਆਇਆ ਕਰਨਗੀਆਂ, ਤੁਹਾਡੇ ਦਰਬਾਰ ਤੇ ਹਾਜ਼ਰੀ ਭਰ ਕੇ ਚਲੀਆਂ ਜਾਇਆ ਕਰਨਗੀਆਂ, ਮੇਰੀ ਪਹਾੜੀ ਤੇ ਕੌਣ ਆਏਗਾ? ਬਾਬਾ ਜੀ ਕਹਿਣ ਲੱਗੇ, ਸਾਈਂ ਜੀ, ਤੁਸੀਂ ਜਾਵੋ, ਯਾਤਰਾ ਉਸੇ ਦੀ ਸਫਲ ਹੋਏਗੀ ਜੋ ਤੁਹਾਡੇ ਦਰਬਾਰ ਤੇ ਬੈਠ ਕੇ ਚੌਂਕੀ ਭਰੇਗਾ। ਜਿਹੜਾ ਤੁਹਾਡੇ ਨਹੀਂ ਆਏਗਾ, ਉਹਦੀ ਯਾਤਰਾ ਸਫਲ ਨਹੀਂ ਹੋਏਗੀ। ਇੰਨਾ ਬਚਨ ਕਰਦੇ ਹੋਏ ਸਾਈਂ ਜੀ ਸ਼ੇਰ, ਕੁੱਤਾ, ਬੱਕਰੀਆਂ ਨਾਲ ਲੈ ਕੇ ਇਸ ਸਥਾਨ ਤੇ ਆ ਕੇ ਬੈਠ ਗਏ। ਇੱਥੇ ਬੈਠ ਕੇ ਸਿਰਫ 13 ਦਿਨ ਪਰਮਾਤਮਾ ਦਾ ਨਾਮ ਜਪੇ। ਅੰਤਮ ਸਮੇਂ 802 ਸਾਲ 13 ਦਿਨ ਦੀ ਉਮਰ ਬਤੀਤ ਕਰਦੇ ਹੋਏ ਜੋਤੀ ਜੋਤ ਸਮਾ ਗਏ। ਇਹਨਾਂ ਇਸ ਸਮਾਧ ਛੇਵੇਂ ਪਾਤਸ਼ਾਹ ਨੇ ਆਪਣੇ ਕੋਲ ਬੈਠ ਕੇ ਆਪਣੇ ਹੱਥੀਂ ਤਿਆਰ ਕੀਤੀ, ਅਰਦਾਸ ਕੀਤੀ, ਵਰਦਾਨ ਬਖਸ਼ਿਆ, ਸਾਈਂ ਜੀ, ਜਿੰਨੀਆਂ ਮੇਰੀਆਂ ਸਿੱਖ ਸੰਗਤਾਂ ਕੀਰਤਪੁਰ ਸਾਹਿਬ ਯਾਤਰਾ ਤੇ ਆਉਣਗੀਆਂ, ਉਹਨਾਂ ਦੀ ਯਾਤਰਾ ਤਾਂ ਹੀ ਸਫਲ ਹੋਏਗੀ ਜੋ ਤੁਹਾਡੇ ਦਰਬਾਰ ਤੇ ਆ ਕੇ ਹਾਜ਼ਰੀ ਭਰਨੀ ਹੈ। ਸੋ ਆਪ ਬਾਬਾ ਜੀ ਦੇ ਦਰਬਾਰ ਤੇ ਬੈਠ ਕੇ ਸਾਰੀ ਸੰਗਤ ਹਾਜ਼ਰੀ ਭਰ ਰਹੇ ਹੋ ਭਾਈ। ਇੱਥੇ ਆ ਕੇ ਸੰਗਤਾਂ ਦੀ ਯਾਤਰਾ ਸਫਲ ਤੇ ਪ੍ਰਵਾਨ ਹੁੰਦੀ ਭਾਈ। ਮਹਾਰਾਜ ਤੁਹਾਡੀ ਸਾਰੀ ਸੰਗਤ ਦੀ ਯਾਤਰਾ ਸਫਲ ਤੇ ਪ੍ਰਵਾਨ ਕਰਨ ਭਾਈ। ਇਹ ਸੀ ਭਾਈ ਬਾਬਾ ਜੀ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।